ਸਾਡਾ DD PUNJABI ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਪ੍ਰੋਗਰਾਮ ਅੱਜ ਦੀ ਗੱਲ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਸੰਵਿਧਾਨ ਦਿਵਸ, ਯਾਨੀ ਕਿ ਕਨਸਟੀਟਿਊਸ਼ਨ ਡੇ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨਗੇ ਸਾਡੇ ਅੱਜ ਦੇ ਮਾਹਰ ਡਾਕਟਰ ਨਵਜੋਤ ਕੌਰ ਬਾਠ। ਮੈਡਮ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ, ਅਤੇ ਮੁਸਕਾਨ ਸ਼ਰਮਾ ਐਡਵੋਕੇਟ। ਵਕੀਲ ਸਾਹਿਬ, ਤੁਹਾਡਾ ਵੀ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ। ਤਾਂ ਪ੍ਰੋਗਰਾਮ ਦਾ ਆਗਾਜ਼ ਕਰਨ ਤੋਂ ਪਹਿਲਾਂ 2.5 ਮਿੰਟ ਤਾਂ ਆਪਾਂ ਸੁਣਾਂਗੇ ਸਾਡੇ ਰਾਸ਼ਟਰਪਤੀ ਦਾ ਸਾਡੇ ਦੇਸ਼ ਲਈ ਸੰਬੋਧਨ ਕਨਸਟੀਟਿਊਸ਼ਨ ਦੇ ਉੱਤੇ।
हमारे संविधान की अंतरात्मा जिन आदर्शों में अभिव्यक्त होती है, वो आदर्श है सामाजिक, आर्थिक एवं राजनैतिक न्याय, स्वतंत्रता, समता और बंधुता। मुझे ये देखकर हर्ष होता है कि इन सभी आयामों पर संसद सदस्यों ने संविधान निर्माताओं की परिकल्पनाओं को यथार्थ स्वरूप प्रदान किया है। हमारी संसदीय प्रणाली की सफलता के ठोस प्रमाण के रूप में आज भारत विश्व की तीसरी सबसे बड़ी अर्थव्यवस्था बनने की ओर तेज गति से अग्रसर। भारत में लगभग 25 करोड़ लोगों के गरीबी की सीमा रेखा से बाहर आने से आर्थिक न्याय के पैमाने पर विश्व की सबसे बड़ी सफलता अर्जित हुई। हमारे संविधान में सामाजिक न्याय को प्रमुखता दी गई है। सामाजिक न्याय के आदर्शों के अनुरूप समावेशी विकास के प्रयास किए जा रहे हैं। ऐसे अनेक प्रयासों में इकोनॉमिकली वीकर सेक्शंस के लिए शिक्षण संस्थाओं और रोजगार में आरक्षण का प्रावधान करना, दिव्यांगजनों की परिभाषा को विस्तार देते हुए उनके हित में विशेष अधिनियम लागू करना और उसे कार्यरूप देना तथा राष्ट्रीय पिछड़ा वर्ग आयोग को संवैधानिक दर्जा प्रदान करना शामिल है। तीन तलाक से जुड़े सामाजिक कुरीति पर अंकुश लगाकर संसद ने हमारी बहनों बेटियों के सशक्तिकरण और सामाजिक न्याय की दिशा में ऐतिहासिक कदम उठाए हैं। देश के आर्थिक एकीकरण के लिए स्वाधीनता के बाद का सबसे बड़ा टैक्स सुधार गुड्स एंड सर्विसेज टैक्स के रूप में किया गया है।
आर्टिकल 370 के प्रावधानों को निरस्त करके देश के समग्र राजनैतिक एकीकरण के मार्ग में बाधक बने हुए अवरोध को दूर किया गया। नारी शक्ति वंदन अधिनियम द्वारा वुमेन लीड डेवलपमेंट के एक नए युग आरंभ होगा।
ਦੋਸਤੋ, ਇਹ ਸੀ ਸਾਡੇ ਮਾਣਯੋਗ ਰਾਸ਼ਟਰਪਤੀ ਦਾ ਦੇਸ਼ ਵਾਸੀਆਂ ਦੇ ਲਈ ਸੰਬੋਧਨ। ਹੁਣ ਇਸ ਤੋਂ ਅੱਗੇ ਅਸੀਂ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਤਾਂ ਸਭ ਤੋਂ ਪਹਿਲੇ ਅਸੀਂ ਡਾਕਟਰ ਸਾਹਿਬ ਨੂੰ ਪੁੱਛਾਂਗੇ ਕਿ ਜਿਹੜਾ ਕਨਸਟੀਟਿਊਸ਼ਨ ਡੇ ਹੈ ਜਾਂ ਸੰਵਿਧਾਨ ਦਿਵਸ ਹੈ, ਇਸ ਦਾ ਕੀ ਇਤਿਹਾਸ ਹੈ, ਇਸ ਦੀ ਕਿਉਂ ਲੋੜ ਪਈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਸਭ ਤੋਂ ਪਹਿਲਾਂ ਤਾਂ ਸੰਵਿਧਾਨ ਦਿਵਸ ਜਾਂ ਕਨਸਟੀਟਿਊਸ਼ਨ ਦੀ ਜ਼ਰੂਰਤ ਸਾਨੂੰ ਇਸ ਲਈ ਪਈ ਕਿਉਂਕਿ ਜਦੋਂ ਅਸੀਂ ਗੱਲ ਕਰਦੇ ਹਾਂ ਭਾਰਤ ਜਾਂ ਇੰਡੀਆ ਦੀ, ਇਹ ਇਸ ਤੋਂ ਪਹਿਲਾਂ ਤਾਂ ਐਗਜ਼ਿਸਟ ਹੀ ਨਹੀਂ ਕਰਦਾ ਸੀ। ਹੁਣ ਜਿੰਨਾ ਚਿਰ ਅਸੀਂ ਬ੍ਰਿਟਿਸ਼ਰਸ ਦੇ ਅੰਡਰ ਰਹੇ ਹਾਂ, ਸਾਡੇ ਕੋਲ ਆਪਣਾ ਸੰਵਿਧਾਨ ਨਾ ਹੋਣ ਕਰਕੇ ਹੀ ਅਸੀਂ ਕਿਸੇ ਨਾ ਕਿਸੇ ਦੇ ਅੰਡਰ ਆਉਂਦੇ ਸੀ।
ਹਾਂਜੀ,
ਤਾਂ ਜਦੋਂ ਅਸੀਂ ਆਪਣੇ ਆਪ ਨੂੰ ਬ੍ਰਿਟਿਸ਼ਰਸ ਤੋਂ ਆਜ਼ਾਦ ਕਰਵਾਉਣਾ ਸੀ, ਤਾਂ ਸਭ ਤੋਂ ਪਹਿਲਾਂ ਸਾਡੀ ਇੱਕੋ ਹੀ ਮੰਗ ਸੀ ਕਿ ਸਾਨੂੰ ਇਸ ਦੇਸ਼ ਨੂੰ ਚਲਾਉਣ ਦੇ ਲਈ ਕੁਛ ਨਾ ਕੁਛ ਤਾਂ ਚਾਹੀਦਾ ਹੈ ਜਿਸ ਦੇ ਅਕੋਰਡਿੰਗਲੀ ਅਸੀਂ ਚੱਲ ਸਕੀਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਾਂ ਸਭ ਤੋਂ ਪਹਿਲੀ ਜੋ ਮੰਗ ਰੱਖੀ ਗਈ ਸੀ, ਉਹ ਸੀ ਕਿ ਅਸੀਂ ਆਪਣਾ ਇੱਕ ਸੰਵਿਧਾਨ ਲਾਗੂ ਕਰੀਏ। ਤਾਂ ਸੰਵਿਧਾਨ ਦੇ ਰਿਗਾਰਡਿੰਗਲੀ 1946 ਦੇ ਅੰਡਰ ਗਵਰਨਮੈਂਟ ਨੇ ਬੋਲਿਆ, ਬ੍ਰਿਟਿਸ਼ ਗਵਰਨਮੈਂਟ ਨੇ, ਕਿ ਜੇਕਰ ਤੁਸੀਂ ਆਪਣਾ ਸੰਵਿਧਾਨ ਲੈ ਕੇ ਆ ਸਕਦੇ ਹੋ ਤਾਂ ਕਰੇ।
ਠੀਕ ਹੈ ਜੀ, ਹਾਂਜੀ,
ਤਾਂ ਉਸ ਟਾਈਮ ਤੇ ਸਾਡੀ ਡਰਾਫਟਿੰਗ ਕਮੇਟੀ ਨੇ 2 ਸਾਲ 11 ਮਹੀਨੇ 18 ਦਿਨ ਲਗਾ ਕੇ ਇੱਕ ਕਿਤਾਬ ਤਿਆਰ ਕੀਤੀ, ਜਿਸ ਨੂੰ ਅੱਜ ਦੇ ਟਾਈਮ ਸੰਵਿਧਾਨ ਮੰਨਦੇ ਆ।
ਠੀਕ ਹੈ ਜੀ, ਠੀਕ ਹੈ ਜੀ,
26 ਨਵੰਬਰ 1949 ਇਸੇ ਲਈ ਇੰਪੋਰਟੈਂਟ ਮੰਨੀ ਜਾਂਦੀ ਕਿਉਂਕਿ ਉਸੇ ਦਿਨ ਤੋਂ ਅਸੀਂ ਆਪਣੇ ਆਪ ਨੂੰ ਇੱਕ ਸੁਤੰਤਰ ਦੇਸ਼ ਦੇ ਤੌਰ ਤੇ ਲੈ ਕੇ ਆਂਦਾ, ਤਾਂ ਜਿਸ ਲਈ ਅਸੀਂ ਸੰਵਿਧਾਨ ਦਿਵਸ ਮਨਾਉਂਦੇ ਹਾਂ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਤਾਂ ਮੇਰਾ ਅਗਲਾ ਸਵਾਲ ਰਹੂਗਾ ਜੀ ਮੈਡਮ ਮੁਸਕਾਨ ਨੂੰ ਕਿ ਇਹ ਤਾਂ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹਦਾ ਇਤਿਹਾਸ ਕੀ ਹੈ ਸੰਵਿਧਾਨ ਦਿਵਸ ਦਾ, ਤਾਂ 2015 ਦੇ ਵਿੱਚ ਸਾਡੇ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਹਰ ਸਾਲ ਜਿਹੜਾ 26 ਨਵੰਬਰ ਨੂੰ ਕਨਸਟੀਟਿਊਸ਼ਨ ਡੇ ਮਨਾਵਾਂਗੇ। ਇਸ ਕਨਸਟੀਟਿਊਸ਼ਨ ਡੇ ਨੂੰ ਕਿੱਦਾਂ ਮਨਾਇਆ ਜਾਂਦਾ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ, ਜਿਵੇਂ ਕਿ ਤੁਸੀਂ ਕਿਹਾ ਕਿ 2015 ਦੇ ਵਿੱਚ 19 ਨਵੰਬਰ ਨੂੰ ਇਸ ਚੀਜ਼ ਨੂੰ ਕਿਹਾ ਗਿਆ ਸੀਗਾ ਕਿ ਆਪਾਂ ਹਰ 26 ਨਵੰਬਰ ਨੂੰ ਆਪਾਂ ਕਨਸਟੀਟਿਊਸ਼ਨ ਡੇ ਮਨਾਵਾਂਗੇ।
ਹਾਂਜੀ,
ਤੇ ਜਿਵੇਂ ਕਿ ਇਸ ਸਾਲ ਦਾ ਸਾਡਾ ਜਿਹੜਾ ਲੋਗੋ ਕਹਿ ਲਓ ਜਾਂ ਮੋਟੋ ਹੈਗਾ, ਉਹ ਹੈਗਾ ਸਾਡਾ ਸੰਵਿਧਾਨ ਸਾਡਾ ਸਵਾਭਿਮਾਨ।
ਹਾਂਜੀ,
ਤੇ ਇਸ ਦੇ ਚੱਲਦੇ ਉਹ ਇਹੀ ਕਰਦੇ ਨੇ ਕਿ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਜਾ ਕੇ ਉਹਨਾਂ ਨੇ ਸੈਮੀਨਾਰਸ ਕੰਡਕਟ ਕਰਨੇ ਨੇ ਜਾਂ ਲੋਕਾਂ ਦੇ ਨਾਲ ਬਾਤਚੀਤ ਕਰਨੀ ਹੈ, ਜਿਹੜੇ ਵਰਗ ਮਤਲਬ ਪਿਛੋਕੜ ਜਾਂ ਜਿਹੜੇ ਸਮਾਜਿਕ ਅਤੇ ਆਰਥਿਕ ਤੌਰ ਤੇ ਪਿਛੋਕੜ ਵਿਅਕਤੀ ਨੇ, ਉਹਨਾਂ ਦੀ ਮਦਦ ਕਰਨੀ ਹੈ, ਜਾਂ ਸਕੂਲਾਂ ਦੇ ਅਤੇ ਕਾਲਜਾਂ ਦੇ ਵਿੱਚ ਸੈਮੀਨਾਰਸ ਕੰਡਕਟ ਕਰਨੇ ਹੈ, ਜਿਵੇਂ ਕਿ ਡਿਫਰੈਂਟ ਡਿਫਰੈਂਟ ਕਾਲਜਸ ਦੇ ਵਿੱਚ ਇਸ ਪਾਰਟਿਕੂਲਰ ਸਬਜੈਕਟ ਦੇ ਬਾਰੇ ਬੱਚਿਆਂ ਨੂੰ ਦੱਸਣਾ ਕਿ ਸਾਡਾ ਸੰਵਿਧਾਨ ਸਾਡੇ ਵਾਸਤੇ ਕਿਉਂ ਮਾਨਤਾ ਰੱਖਦਾ ਹੈ ਤੇ ਕਿੱਦਾਂ ਇਹਨੂੰ ਆਪਾਂ ਅੱਗੇ ਹੋਰ ਵਧਾਉਣਾ ਹੈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਬੜੇ ਸੁਚੱਜੇ ਤਰੀਕੇ ਨਾਲ ਦੱਸਿਆ ਕਿ ਬੇਸਿਕ ਏਜੰਡਾ ਜਿਹੜਾ ਕਨਸਟੀਟਿਊਸ਼ਨ ਡੇ ਦਾ ਆਹ ਹੈ ਕਿ ਜਿੰਨੇ ਵੀ ਸਾਡੇ ਬਸ਼ਿੰਦੇ ਹਨ ਦੇਸ਼ ਦੇ ਜਾਂ ਦੁਨੀਆ ਭਰ ਦੇ ਵਿੱਚ ਜਿਹੜੇ ਵਿਅਕਤੀ ਹਨ, ਉਹਨਾਂ ਨੂੰ ਦੱਸਿਆ ਜਾਵੇ ਕਿ ਸਾਡਾ ਕਨਸਟੀਟਿਊਸ਼ਨ ਦੀ ਮਹਾਨਤਾ ਕਿਉਂ ਹੈ।
ਜੀ।
ਤਾਂ ਇਸ ਦੇ ਨਾਲ ਲੱਗਦਾ ਹੀ ਅਗਲਾ ਸਾਡਾ ਸਵਾਲ ਹੈ ਡਾਕਟਰ ਸਾਹਿਬ ਕਿ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ ਉਸ ਨੂੰ ਡੈਮੋਕ੍ਰੇਸੀ ਦੀ ਸੋਲ ਕਿਹਾ ਜਾਂਦਾ ਹੈ ਕਿ ਜਮਹੂਰੀਅਤ ਦੀ ਰੂਹ ਕਿਹਾ ਜਾਂਦਾ ਹੈ। ਇਹ ਡੈਮੋਕ੍ਰੇਸੀ ਦੀ ਸੋਲ ਜਾਂ ਜਮਹੂਰੀਅਤ ਦੀ ਰੂਹ ਕਿੱਦਾਂ ਬਣਦਾ ਹੈ ਸਾਡਾ ਕਨਸਟੀਟਿਊਸ਼ਨ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਅੱਜ ਦੇ ਟਾਈਮ ਦੇ ਅੰਦਰ ਚਾਹੇ ਅਸੀਂ ਸਰਕਾਰ ਦੀ ਗੱਲ ਕਰੀਏ, ਚਾਹੇ ਅਸੀਂ ਇੱਕ ਆਮ ਨਾਗਰਿਕ ਦੀ ਗੱਲ ਕਰੀਏ, ਜੇਕਰ ਆਮ ਨਾਗਰਿਕ ਦੇ ਹੱਕਾਂ ਦੀ ਗੱਲ ਕਰਦੇ ਹਾਂ, ਜਿਹਨੂੰ ਅਸੀਂ ਫੰਡਾਮੈਂਟਲ ਰਾਈਟਸ ਕਹਿੰਦੇ ਹਾਂ, ਮੌਲਿਕ ਅਧਿਕਾਰ ਕੌਣ ਦਿੰਦਾ ਹੈ? ਸੰਵਿਧਾਨ ਤੋਂ ਮਿਲ ਰਿਹਾ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰ ਬਣਾਉਣ ਦੀ, ਸਰਕਾਰ ਤਾਨਾਸ਼ਾਹ ਨਹੀਂ ਬਣ ਸਕਦੀ। ਸਾਡੇ ਭਾਰਤ ਦੇ ਅੰਦਰ ਅਸੀਂ ਅੱਜ ਦੇ ਟਾਈਮ ਦੇ ਅੰਦਰ ਜੇ ਗੱਲ ਕਰੀਏ ਕਿ ਸਾਡਾ ਸੰਵਿਧਾਨ ਹੀ ਹੈ ਜੋ ਸਰਕਾਰ ਨੂੰ ਤਾਨਾਸ਼ਾਹ ਬਣਨ ਤੋਂ ਰੋਕਦਾ ਹੈ, ਕਿਉਂਕਿ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਹੈ ਕਿ ਕੋਈ ਵੀ ਗਵਰਨਮੈਂਟ ਮੈਜੋਰਿਟੀ ਦੇ ਨਾਲ ਚਾਹੇ ਆ ਜਾਏਗੀ, ਬਟ ਉਹ ਕਦੀ ਵੀ ਤਾਨਾਸ਼ਾਹੀ ਦੇ ਰਸਤੇ ਤੇ ਨਹੀਂ ਚੱਲ ਸਕਦੀ। ਡੈਮੋਕ੍ਰੇਸੀ ਨੂੰ ਸਾਡੇ ਬਚਾਉਣ ਦੀ ਜੋ ਬੇਸਿਕ ਨੀਂਹ ਰੱਖਦਾ ਹੈ, ਉਹ ਸੰਵਿਧਾਨ ਰੱਖਦਾ ਹੈ।
ਠੀਕ ਹੈ ਜੀ। ਇਹ ਵਕੀਲ ਸਾਹਿਬ, ਤੁਹਾਨੂੰ ਇਹ ਮੇਰਾ ਅਗਲਾ ਸਵਾਲ ਰਹੂਗਾ, ਜਿੱਦਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਇੱਕ ਸਟੇਟਮੈਂਟ ਸੀਗੀ ਕਨਸਟੀਟਿਊਸ਼ਨ ਡੇ ਦੇ ਉੱਤੇ ਕਿ ਕਹਿੰਦੇ ਸਾਡਾ ਇਹ ਕਨਸਟੀਟਿਊਸ਼ਨ ਹੀ ਹੈ ਜਿਸ ਨੇ ਮੇਰੇ ਵਰਗੇ ਬੰਦੇ ਤਾਂ ਹੋਰ ਮੇਰੇ ਵਰਗੇ ਜਿਹੜੇ ਦੇਸ਼ ਦੇ ਵਸਿੰਦਿਆਂ ਨੂੰ ਆਪਣੇ ਸੁਪਨੇ ਜਿਹੜਾ ਸੱਚ ਕਰਨ ਦਾ ਇੱਕ ਮੌਕਾ ਦਿੱਤਾ। ਇਸ ਦੇ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਤੁਸੀਂ ਦੱਸੋ, ਜਿੱਦਾਂ ਮੈਡਮ ਨੇ ਦੱਸਿਆ ਕਿ ਇਹਦੇ ਵਿੱਚ ਜਿਹੜਾ ਕਨਸਟੀਟਿਊਸ਼ਨਲ ਰਾਈਟ ਦਿੱਤੇ ਹੋਏ ਆ, ਜਿੱਥੇ ਕਨਸਟੀਟਿਊਸ਼ਨਲ ਰਾਈਟ ਆ ਉੱਥੇ ਕੁਛ ਨਾ ਕੁਛ ਸਰਕਾਰ ਦੀਆਂ ਲੋਕਾਂ ਪ੍ਰਤੀ ਡਿਊਟੀਆਂ ਵੀ ਆ। ਉਹ ਡਿਊਟੀਆਂ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣੂ ਕਰਾਓ ਜੀ।
ਜੀ, ਜਦੋਂ ਸੰਵਿਧਾਨ ਬਣਾਇਆ ਗਿਆ ਸੀਗਾ, ਉਹਦਾ ਜਿਹੜਾ ਪ੍ਰੀਐਮਬਲ ਹੈ ਉਹਨੂੰ ਕਿਹਾ ਜਾਂਦਾ ਹੈ ਕਿ ਇੰਟਰੋਡਕਟਰੀ। ਹਰ ਕਾਨੂੰਨ ਦਾ ਇੱਕ ਇੰਟਰੋਡਕਸ਼ਨ ਹੁੰਦਾ ਹੈ ਜਿਹਨੂੰ ਆਪਾਂ ਪ੍ਰੀਐਮਬਲ ਕਹਿੰਦੇ ਨੇ। ਉਹਦੇ ਅੰਦਰ ਹੀ ਉਹਨਾਂ ਨੇ ਉਹਦੇ ਵਿੱਚ ਸਾਰੀਆਂ ਚੀਜ਼ਾਂ, ਭਾਵੇਂ ਉਹ ਉਹਦੀਆਂ ਡੈਮੋਕ੍ਰੈਟਿਕ ਰਾਈਟਸ ਹੋਣ ਜਾਂ ਉਹਨਾਂ ਦੇ ਇਕੁਆਲਿਟੀ ਦੇ ਬਾਰੇ ਗੱਲ ਕੀਤੀ ਹੋ ਜਾਂ ਫਰੈਟਰਨਿਟੀ ਜਾਂ ਭਾਈਚਾਰੇ ਦੀ ਗੱਲ ਕੀਤੀ ਹੋ, ਉਸ ਦੇ ਨਾਲ ਹੀ ਜਿਹੜੇ ਸਾਡੇ ਮੌਲਿਕ ਅਧਿਕਾਰ ਹੈ ਉਸ ਦੇ ਬਾਰੇ ਵੀ ਗੱਲ ਕਰਦੇ ਨੇ ਕਿ ਜਿਹੜੇ ਵਿਅਕਤੀ ਨੇ ਉਹਨਾਂ ਦੇ ਨਾਲ ਆਰਥਿਕ, ਸਮਾਜਿਕ ਅਤੇ ਰਾਜਨੀਤਿਕ ਤੌਰ ਤੇ ਆਪਾਂ ਭੇਦਭਾਵ ਨਹੀਂ ਕਰ ਸਕਦੇ। ਇਹ ਸਾਡੀ ਜਿਹੜੀ ਸਰਕਾਰ ਹੈ ਉਹ ਜਿਹੜੇ ਪਿਛੜੇ ਵਰਗ ਦੇ ਲੋਕ ਨੇ, ਭਾਵੇਂ ਉਹ ਅਨੁਸੂਚਿਤ ਜਾਤੀ ਦੇ ਹੋਣ ਜਾਂ ਜਿਹੜੇ ਕਬੀਲੇ ਦੇ ਹੋਣ ਜਾਂ ਔਰਤਾਂ ਹੋਣ ਜਾਂ ਬੱਚੇ ਹੋਣ, ਉਹਨਾਂ ਨੂੰ ਜਿਹੜੀ ਮਤਲਬ ਆਰਟੀਕਲ 15 ਹੋਵੇ ਜਾਂ 14 ਹੋਵੇ ਜਾਂ 16 ਹੋਵੇ ਜਾਂ 21 ਹੋਵੇ, 23 ਤੇ 24, ਇਹਨਾਂ ਬਹੁਤ ਸਾਰੇ ਜਿਹੜੇ ਅਨੁਛੇਦ ਨੇ ਉਹਦੇ ਤਹਿਤ ਉਹਨਾਂ ਨੇ ਇਹਨਾਂ ਬਾਰੇ ਅੱਛੀ ਜਿਹੜੀਆਂ ਸਹੂਲਤਾਂ ਹੈ ਉਹ ਲਿਆਉਣ ਦੀ ਗੱਲ ਕੀਤੀ ਹੈ ਕਿ ਔਰਤਾਂ ਨੂੰ ਵੀ ਅੱਗੇ ਵਧਾਇਆ ਜਾ ਸਕੇ। ਬੱਚਿਆਂ ਦੀ ਸਿੱਖਿਆ ਦੇ ਬਾਰੇ ਗੱਲ ਕੀਤੀ ਗਈ ਹੈ, ਬਹੁਤ ਸਾਰੇ ਸੰਸ਼ੋਧਨ ਲਿਆਏ ਗਏ ਨੇ। ਉਸ ਤੋਂ ਬਾਅਦ ਜਿਹੜੇ ਜੌਬਸ ਨੇ ਜਾਂ ਜਿਹੜੇ SC STs ਨੇ ਉਹਨਾਂ ਦੀ ਐਜੂਕੇਸ਼ਨ ਬਾਰੇ ਉਹਨਾਂ ਨੇ ਰੂਲਸ ਬਣਾਏ ਕਿ ਉਹਨਾਂ ਦੀ ਰਿਜ਼ਰਵੇਸ਼ਨ ਕੀਤੀ ਜਾ ਸਕਦੀ ਹੈ। ਇਹ ਸਾਡੇ ਸੰਵਿਧਾਨ ਦੇ ਵਿੱਚ ਉਹਨਾਂ ਨੇ ਸਾਡੇ ਮੌਲਿਕ ਅਧਿਕਾਰਾਂ ਦੇ ਵਿੱਚ ਗੱਲ ਕੀਤੀ ਗਈ ਹੈ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਹੈ ਕਿ ਮੌਲਿਕ ਅਧਿਕਾਰ ਵੀ ਰੱਖੇ ਗਏ ਆ, ਉਹਦੇ ਵਿੱਚ ਹਰ ਜਿਹੜੀ ਸਾਡੀ ਜ਼ਿੰਦਗੀ ਨਾਲ ਰਿਲੇਟਡ ਗੱਲ ਹੈ ਉਸ ਦਾ ਖਿਆਲ ਰੱਖਿਆ ਗਿਆ, ਭਾਵੇਂ ਸਾਡੀ ਉਹ ਪੜ੍ਹਾਈ ਲਿਖਾਈ ਹੈ, ਭਾਵੇਂ ਉਹ ਸਾਡੀ ਜ਼ਿੰਦਗੀ ਜੀਣ ਦੇ ਹੱਕ ਹਨ। ਇਹਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜਾ ਆਰਟੀਕਲ 14 ਹੈ ਤਾਂ ਆਰਟੀਕਲ 21 ਹੈ ਜੀ ਕਨਸਟੀਟਿਊਸ਼ਨ ਦਾ, ਇਹ ਸਭ ਤੋਂ ਜ਼ਰੂਰੀ ਆਰਟੀਕਲ ਨੇ ਜਿਹੜਾ ਕਹਿ ਸਕਦੇ ਕਿ ਨੀਂਹ ਬਣਾਉਂਦੇ ਨੇ ਸਾਡੇ ਕਨਸਟੀਟਿਊਸ਼ਨ ਦੀ, ਤਾਂ ਖਾਸ ਕਰ ਸਾਡੇ ਜਿਹੜੇ ਫੰਡਾਮੈਂਟਲ ਰਾਈਟਸ ਦੀ।
ਤਾਂ ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਦੱਸੋ ਕਿ ਆਰਟੀਕਲ 14 ਤਾਂ ਆਰਟੀਕਲ 21 ਕੀ ਹੈ? ਤਾਂ ਅਗਲੀ ਗੱਲ ਇਹ, ਸਾਨੂੰ ਜਿਹੜਾ ਆਮ ਬੰਦੇ ਹਨ, ਜਿਹੜੇ ਹਿੰਦੁਸਤਾਨ ਦੇ ਸਿਟੀਜ਼ਨ ਹਨ ਜਾਂ ਨਾਨ ਸਿਟੀਜ਼ਨ ਵੀ ਹਨ, ਉਹਨਾਂ ਲਈ ਇਹ ਕਿੱਦਾਂ ਜ਼ਰੂਰੀ ਹੈ, ਕਿੱਦਾਂ ਹੈਲਪ ਕਰਦਾ, ਉਹ ਦੱਸੋ।
ਸਰ, ਪਹਿਲੀ ਚੀਜ਼, ਜਦੋਂ ਅਸੀਂ ਆਰਟੀਕਲ 14 ਦੀ ਗੱਲ ਕਰਦੇ ਹਾਂ ਤੇ ਆਰਟੀਕਲ 21 ਦੀ ਗੱਲ ਕਰਦੇ, ਇੱਕ ਹੋਰ ਆਰਟੀਕਲ ਇਸ ਦੇ ਨਾਲ ਆਉਂਦਾ, ਆਰਟੀਕਲ 19, ਜਿਨ੍ਹਾਂ ਨੂੰ ਅਸੀਂ ਕਹਿੰਦੇ ਗੋਲਡਨ ਟ੍ਰਾਇੰਗਲ। ਆਰਟੀਕਲ 14 ਕੀ ਕਹਿੰਦਾ ਆ? ਅੱਜ ਅਸੀਂ ਇੱਥੇ ਬੈਠੇ ਹਾਂ, ਮੈਂ ਐਜ਼ ਅ ਡਾਕਟਰ ਬੈਠੀ ਹਾਂ, ਇਹ ਐਜ਼ ਅ ਐਡਵੋਕੇਟ ਬੈਠੇ, ਤੁਸੀਂ ਐਜ਼ ਐਂਕਰ ਬੈਠੇ, ਅਸੀਂ ਸਾਰੇ ਇਕੁਅਲ ਆ। ਤਾਂ ਰਾਈਟ ਟੂ ਇਕੁਐਲਿਟੀ ਆਰਟੀਕਲ 14 ਕਹਿੰਦਾ ਆ। ਆਰਟੀਕਲ 21 ਸਾਨੂੰ ਕਹਿੰਦਾ ਕਿ ਜੇ ਮੈਂ ਜੀਣਾ ਆ, ਰਾਈਟ ਟੂ ਲਾਈਫ, ਮਤਲਬ ਕਿ ਜੇ ਅਸੀਂ ਜੀ ਰਹੇ ਹਾਂ ਇਸ ਦੁਨੀਆ ਦੇ ਉੱਪਰ ਤੇ ਅਸੀਂ ਭੇਡ ਬੱਕਰੀਆਂ ਦੀ ਤਰ੍ਹਾਂ ਨਹੀਂ ਜੀਣਾ, ਅਸੀਂ ਇਨਸਾਨਾਂ ਦੀ ਤਰੀਕੇ ਨਾਲ ਜੀਣਾ ਆ। ਹੁਣ ਰਾਈਟ ਟੂ ਲਾਈਫ ਆਰਟੀਕਲ ਇਦਾਂ ਦਾ ਆ ਜਿਹਦੇ ਤੋਂ ਬਿਨਾਂ ਇੱਕ ਹਰ ਇਨਸਾਨ ਨਹੀਂ ਜਾ ਸਕਦਾ। ਅੱਜ ਦਿੱਲੀ ਦੇ ਅੰਦਰ ਇੰਨਾ ਪੋਲਿਊਸ਼ਨ ਹੈ, ਆਪਾਂ ਦੇਖਦੇ ਹਾਂ, ਪਰ ਐਟ the same time ਸਾਡੇ ਸੁਪਰੀਮ ਕੋਰਟ ਕਹਿੰਦਾ ਆ ਕਿ ਰਾਈਟ ਟੂ ਕਲੀਨ ਏਅਰ ਮੇਰਾ ਫੰਡਾਮੈਂਟਲ ਰਾਈਟ ਆ, ਮੌਲਿਕ ਅਧਿਕਾਰ ਹੈ। ਤਾਂ ਇਸ ਲਈ ਗਵਰਨਮੈਂਟ ਕੀ ਕਰਦੀ ਪਈ? ਗ੍ਰੀਨ ਰੈਵੋਲੂਸ਼ਨ ਲੈ ਕੇ ਆ ਰਹੀ ਆ। ਅੱਜ ਦੇ ਟਾਈਮ ਦੇ ਅੰਦਰ ਅਸੀਂ ਇੰਡਸਟਰੀਜ਼ ਨੂੰ ਕਹਿ ਰਹੇ ਹਾਂ ਕਿ ਕਾਰਬਨ ਇਮਿਟ ਨਹੀਂ ਕਰਨਾ। ਕਿਉਂ ਕਹਿ ਰਹੇ ਹਾਂ? ਕਿਉਂਕਿ ਹਵਾ ਪਾਣੀ ਸਾਫ਼ ਹੋਣਾ ਚਾਹੀਦਾ। ਹਰ ਘਰ ਜਲ, ਇਹ ਕਿੱਥੋਂ ਲੈ ਕੇ ਆਉਂਦੇ ਪਏ ਆ ਅਸੀਂ? ਆਰਟੀਕਲ ਨੰਬਰ 19 ਦੇ ਅੰਦਰ। ਤਾਂ ਆਰਟੀਕਲ 19 ਸਾਨੂੰ ਜਾਂ ਆਰਟੀਕਲ 21 ਸਾਨੂੰ ਇਹ ਰਾਈਟ ਦਿੰਦਾ ਆ ਕਿ ਜਿੰਨੇ ਵੀ ਇੱਕ ਇਨਸਾਨ ਦੇ ਫੰਡਾਮੈਂਟਲ ਰਾਈਟਸ ਹੁੰਦੇ ਨੇ ਨਾ, 14 ਦੇ ਅੰਦਰ ਇਕੁਐਲਿਟੀ ਹੋਣੀ ਚਾਹੀਦੀ, 19 ਦੇ ਅੰਡਰ ਮੈਨੂੰ ਬੋਲਣ ਦਾ ਅਧਿਕਾਰ ਹੈ, ਮੈਨੂੰ ਕਿਤੇ ਵੀ ਰਹਿਣ ਦਾ ਅਧਿਕਾਰ ਹੈ। ਇਹ ਸਾਰੇ ਸਾਨੂੰ ਰਾਈਟਸ ਕਿੱਥੋਂ ਪ੍ਰੋਵਾਈਡ ਕੀਤੇ ਜਾਂਦੇ ਆ? ਇਹਨਾਂ ਤੋਂ ਬਿਨਾ ਇੱਕ ਇਨਸਾਨ ਇਨਸਾਨ ਦੀ ਤਰ੍ਹਾਂ ਕਿਸੇ ਡੈਮੋਕ੍ਰੈਟਿਕ ਸਟੇਟ 'ਚ ਨਹੀਂ ਰਹਿ ਸਕਦਾ।
ਹਾਂਜੀ, ਇੱਕ ਕਿਤੇ ਵੀ ਡੈਮੋਕ੍ਰੇਸੀ ਹੋਵੇ, ਉਹਦੇ ਵਿੱਚ ਇੱਕ ਸ਼ਬਦ ਉਹ ਵਰਤਦੇ ਆ, ਉਹ ਕਹਿੰਦੇ ਰੂਲ ਆਫ ਲਾਅ।
Yes sir.
ਇੱਕ ਬੜੀ ਅਹਿਮੀਅਤ ਹੈ ਕਿਸੇ ਵੀ ਡੈਮੋਕ੍ਰੇਸੀ ਦੇ ਵਿੱਚ, ਕਿਸੇ ਵੀ ਜਮਹੂਰੀਅਤ ਦੇ ਵਿੱਚ ਕਿ rule of law. Rule of law ਦਾ ਇੱਕ ਇਹ ਮਤਲਬ ਵੀ ਹੈ ਕਿ ਹਰ ਇੱਕ ਨੂੰ ਬਰਾਬਰ ਦੇ ਜਿਹੜੇ ਕਾਨੂੰਨੀ ਹੱਕ ਮਿਲਣਾ। ਤਾਂ ਮੈਡਮ ਮੁਸਕਾਨ, ਸਾਡੇ ਦਰਸ਼ਕਾਂ ਲਈ ਪਲੀਜ਼ ਦੱਸੋ ਕਿ ਰੂਲ ਆਫ ਲਾਅ ਥੱਲੇ ਬਰਾਬਰ ਦੇ ਕਾਨੂੰਨੀ ਹੱਕ ਸਾਡਾ ਕਨਸਟੀਟਿਊਸ਼ਨ ਕਿੱਦਾਂ ਦਵਾਉਂਦਾ ਹੈ ਜੀ?
ਜੀ, ਰੂਲ ਆਫ ਲਾਅ ਜਿਵੇਂ ਕਿ ਕਿਹਾ ਹੈ, ਸਾਡਾ ਜਿਹੜਾ ਆਰਟੀਕਲ ਸੰਵਿਧਾਨ ਦਾ ਆਰਟੀਕਲ 14 ਹੈ, ਉਹ ਕਹਿੰਦਾ ਹੈ equality of law and equal protection of law.
ਠੀਕ ਹੈ
ਕਿ ਜਿਹੜੇ ਵੀ ਵਿਅਕਤੀ ਨੇ ਉਹਨਾਂ ਦੇ ਉਹ ਕਿਸੇ ਵੀ ਤਰੀਕੇ ਦੇ ਨਾਲ, ਭਾਵੇਂ ਉਹ ਰਿਲੀਜਨ ਹੋਵੇ, ਕਾਸਟ ਹੋਵੇ, ਸੈਕਸ ਹੋਵੇ ਜਾਂ ਉਹਨਾਂ ਦੇ ਰਹਿਣ ਦੀ ਜਗ੍ਹਾ ਹੋਵੇ, ਸਮਾਜਿਕ, ਆਰਥਿਕ, ਹਰ ਤਰੀਕੇ ਦੇ ਨਾਲ ਉਹ ਸਾਰੇ ਇੱਕੋ ਜਿਹੇ ਮੰਨੇ ਜਾਂਦੇ ਨੇ।
ਠੀਕ ਹੈ ਜੀ।
ਤੇ ਲਾਅ ਜਿਹੜਾ ਹੈਗਾ ਉਹ ਸੁਪਰੀਮ ਮੰਨਿਆ ਜਾਂਦਾ ਹੈ। ਲਾਅ ਤੋਂ ਅੱਗੇ ਨਾ ਕੁਝ ਹੈ, ਕਿਉਂਕਿ ਲਾਅ ਜਿਹੜਾ ਹੈਗਾ ਉਹ ਹਰ ਇੱਕ ਇਨਸਾਨ ਵਾਸਤੇ ਬਣਾਇਆ ਗਿਆ ਹੈ ਤੇ ਕੋਈ ਵੀ ਇਹ ਅਮੀਰ ਜਾਂ ਗਰੀਬ ਵਾਸਤੇ ਸਪੈਸੀਫਿਕਲੀ ਨਹੀਂ ਬਣਾਇਆ ਗਿਆ। ਤੇ ਕਾਨੂੰਨ ਦਾ ਇਹੀ ਮੂਲ ਮਕਸਦ ਹੈ ਕਿ ਉਹ ਦੋਨਾਂ ਪੱਖਾਂ ਨੂੰ ਇਕੁਅਲ ਸੁਣੇ ਤੇ ਦੋਨਾਂ ਨੂੰ ਪ੍ਰੋਵਾਈਡ ਕਰ ਸਕੇ। ਐਂਡ ਇਸ ਦੇ ਚੱਲਦੇ ਉਹਨਾਂ ਨੇ ਇਹ ਵੀ ਕੋਸ਼ਿਸ਼ ਕੀਤੀ ਕਿ ਜਿਹੜਾ ਸਾਡੇ ਡਾਇਰੈਕਟਿਵ ਪ੍ਰਿੰਸੀਪਲਸ ਹੈਗੇ ਨੇ, ਉਹਦਾ ਜਿਹੜਾ ਮਤਲਬ ਆਰਟੀਕਲ 39A ਹੈ, ਉਹਦੇ ਵਿੱਚ ਉਹ ਕੋਸ਼ਿਸ਼ ਕਰਦੇ ਆ ਕਿ ਜਿਹੜੇ ਵਿਅਕਤੀ ਜਿਹੜੇ ਮਤਲਬ ਸੋਸ਼ਲੀ ਤੇ ਇਕਨੋਮਿਕਲੀ ਬਹੁਤ ਵੀਕ ਨੇ, ਉਹ ਇਸ ਦੇ ਤਹਿਤ ਸਾਡੇ ਮਤਲਬ ਜਿਹੜੇ ਫ੍ਰੀ ਲੀਗਲ ਏਡ ਦਾ ਕਨਸੈਪਟ ਹੈ ਉਹਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਜੋ ਲਾਅ ਹੈ ਉਹ ਸਿਰਫ ਅਮੀਰ ਵਿਅਕਤੀ ਜਾਂ ਬਹੁਤ ਜਿਹੜੇ ਸਟਰੋਂਗ ਵਿਅਕਤੀ ਨੇ ਉਹਨਾਂ ਵਾਸਤੇ ਨਾ ਹੋਵੇ, ਇੱਕ ਗਰੀਬ ਵਿਅਕਤੀ ਵਾਸਤੇ ਵੀ ਹੋਵੇ ਤੇ ਉਸ ਤੋਂ ਇਲਾਵਾ ਜਿਹੜਾ ਲਾਅ ਹੈ ਉਹ ਸਾਰਿਆਂ ਵਾਸਤੇ ਇਕੁਅਲ ਯੂਜ਼ ਕੀਤਾ ਜਾਵੇ, ਕੋਈ ਇਹ ਨਹੀਂ ਹੈਗਾ ਕਿ ਉਹਦਾ ਮਿਸਯੂਜ਼ ਕਰ ਸਕੇ।
ਠੀਕ ਹੈ ਜੀ।
ਇਹ ਮੇਰਾ ਅਗਲਾ ਸਵਾਲ ਡਾਕਟਰ ਸਾਹਿਬ ਨੂੰ ਰਹੂਗਾ ਇਸੇ ਗੱਲ ਨਾਲ ਰਿਲੇਟਡ ਕਿ ਜਿੱਦਾਂ ਵਕੀਲ ਸਾਹਿਬ ਨੇ ਦੱਸਿਆ ਕਿ ਲਾਅ ਦਾ ਮਤਲਬ ਆਹ ਹੈ ਕਿ ਇਕੁਅਲੀ ਸਾਰਿਆਂ ਨੂੰ ਟਰੀਟ ਕੀਤਾ ਜਾਵੇ, ਤਾਂ ਕਾਨੂੰਨ ਮੁਤਾਬਕ ਜਿਹੜਾ ਸਾਡੇ ਜਾਂ ਸੰਵਿਧਾਨ ਮੁਤਾਬਕ ਇਕੁਅਲ ਦਾ ਮਤਲਬ ਹੈਗਾ ਕਿ ਸਾਰਿਆਂ ਨੂੰ ਬਰਾਬਰ ਦੇ ਪਾਏਦਾਨ ਉੱਤੇ ਖੜ੍ਹਾ ਕਰਨਾ।
Yes sir. ਹਾਂਜੀ।
ਇਹ ਬਰਾਬਰ ਦਾ ਪਾਏਦਾਨ ਦੀ ਕੀ ਪਰਿਭਾਸ਼ਾ ਹੈ ਕਨਸਟੀਟਿਊਸ਼ਨ ਮੁਤਾਬਕ, ਖਾਸ ਕਰਕੇ ਜਿੱਥੇ ਸਾਡੀਆਂ ਔਰਤਾਂ ਆ ਜਾਂਦੀਆਂ ਜਾਂ ਪਿਛੜੇ ਵਰਗ ਆ ਜਾਂਦੇ ਜਾਂ ਬੱਚੇ ਆ ਜਾਂਦੇ, ਉਹਨਾਂ ਦੇ ਕੰਟੈਕਸਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਸਮਝਾਓ ਜੀ।
ਸਰ, ਜਦੋਂ ਅਸੀਂ ਗੱਲ ਕਰਦੇ ਹਾਂ ਨਾ ਇਕੁਐਲਿਟੀ ਦੀ ਤੇ ਬਰਾਬਰਤਾ ਦੀ, ਜਿਹਦੇ ਰਿਗਾਰਡਿੰਗ ਵੀ ਸਾਡੇ ਕਨਸਟੀਟਿਊਸ਼ਨ ਨੇ ਉਹਦੇ ਵਿੱਚ ਹੀ ਲਿਖ ਦਿੱਤਾ।
ਹਾਂਜੀ
ਅਸੀਂ ਕਹਿੰਦੇ ਆ ਕਿ ਡਿਸਕ੍ਰਿਮੀਨੇਸ਼ਨ ਨਹੀਂ ਹੋਣਾ ਚਾਹੀਦਾ, ਕਿਸ ਬੇਸਿਸ ਤੇ?
ਹਾਂਜੀ
ਕਾਸਟ ਦੇ ਬੇਸਿਸ ਤੇ, ਕਰੀਡ ਦੇ ਬੇਸਿਸ ਤੇ, ਸੈਕਸ ਦੇ ਬੇਸਿਸ ਤੇ।
ਹਾਂਜੀ
ਪਰ at the same time constitution ਦੇ ਵਿੱਚ ਹੀ ਅਸੀਂ ਲਿਖਿਆ ਕਿ ਔਰਤਾਂ ਤੇ ਬੱਚਿਆਂ ਦੇ ਲਈ ਸਪੈਸ਼ਲ ਪ੍ਰੋਵੀਜ਼ਨਸ ਬਣਾਈਆਂ ਜਾ ਸਕਦੀਆਂ। ਤੁਸੀਂ ਦੇਖੋਗੇ ਕਿ 6 ਤੋਂ 14 ਸਾਲ ਦੇ ਬੱਚੇ ਦੇ ਲਈ ਸਕੂਲ ਦੇ ਵਿੱਚ ਜਾਣਾ ਜ਼ਰੂਰੀ ਹੈ ਤੇ ਤੁਹਾਡੇ ਮਾਤਾ ਪਿਤਾ ਦੀ ਡਿਊਟੀ ਬਣਦੀ ਹੈ ਤੇ at the same time state ਜਿਹੜੀ ਹੈਗੀ ਉਹਦੀ ਡਿਊਟੀ ਬਣਦੀ ਹੈ ਕਿ ਇਹਨਾਂ ਨੂੰ ਪ੍ਰੋਵਾਈਡ ਕਰਨਾ।
ਹਾਂਜੀ,
ਕਿੱਥੇ ਲਿਖਿਆ? ਕਨਸਟੀਟਿਊਸ਼ਨ ਦੇ ਅੰਦਰ। ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਪਿਛੜੇ ਵਰਗ, ਚਾਹੇ ਉਹ SC, ST, OBC, ਕੋਈ ਵੀ ਕੈਟੇਗਰੀ ਦੇ ਆਪਾਂ ਲੈ ਕੇ ਜਾਂਦੇ ਆ, ਉਹਨਾਂ ਦੇ ਲਈ ਸਪੈਸ਼ਲ ਰਿਜ਼ਰਵੇਸ਼ਨ ਸਾਡੇ ਕਨਸਟੀਟਿਊਸ਼ਨ ਦੀ 103ਵੀਂ ਵਾਰ ਉਸ ਨੂੰ ਅਸੀਂ ਅਮੈਂਡ ਕੀਤਾ ਕਿ ਇਸ ਚੀਜ਼ ਲਈ ਤਾਂ ਕਿ ਜਿਹੜਾ ਗਰੀਬ ਤਬਕਾ ਜਨਰਲ ਪਬਲਿਕ ਦੇ ਅੰਡਰ ਜੋ ਬੰਦੇ ਪੇ ਨਹੀਂ ਕਰ ਸਕਦੇ, ਜਿਹਨੂੰ ਆਪਾਂ ਸੋਸ਼ਲੀ ਇਕਨੋਮਿਕਲੀ ਵੀਕਰ ਸੈਕਸ਼ਨ ਕਹਿੰਦੇ ਆ, ਉਹਨਾਂ ਨੂੰ ਅਸੀਂ ਸਪੈਸ਼ਲ ਰਿਜ਼ਰਵੇਸ਼ਨ ਦਵਾਈ।
ਠੀਕ ਹੈ ਜੀ। ਹਾਂਜੀ ਹਾਂਜੀ,
ਅਸੀਂ ਪ੍ਰਾਈਵੇਟ ਸਕੂਲ ਦੇ ਅੰਡਰ ਵੀ ਹਰ ਉਹ ਪਿਛੜੇ ਵਰਗ ਦੀ ਸੀਟਸ ਰਿਜ਼ਰਵ ਕਰਨ ਦੀ ਕੋਸ਼ਿਸ਼ ਕੀਤੀ। ਕਿੱਥੇ? ਕਨਸਟੀਟਿਊਸ਼ਨ ਲੈ ਕੇ। ਇਹ ਕਨਸਟੀਟਿਊਸ਼ਨ ਦੇ ਸੰਵਿਧਾਨ ਹੀ ਹੈ ਜੋ ਇਹਨਾਂ ਵਰਗ ਨੂੰ ਆਪਣੇ ਅਕੋਰਡਿੰਗਲੀ ਜਾਂ ਉਹਨਾਂ ਦੀ ਰਾਈਟਸ ਨੂੰ ਰਿਜ਼ਰਵ ਕਰਕੇ ਰੱਖਦਾ ਆ। ਹੁਣ ਆਰਟੀਕਲ 16 ਹੋਏ, ਅੱਛਾ ਜੀ, ਇੱਕ ਬਹੁਤ ਇੰਪੋਰਟੈਂਟ ਆਰਟੀਕਲ ਹੈ। ਅੱਜ ਅਸੀਂ ਬੈਠ ਕੇ ਕੰਮ ਕਰ ਰਹੇ ਹਾਂ, ਸਾਨੂੰ ਜੌਬਸ ਅੰਡਰ ਇਕੁਅਲ ਅਪੋਰਚੁਨਿਟੀ ਆਰਟੀਕਲ 16 ਦਵਾਉਂਦਾ ਆ ਕਿ ਚਾਹੇ ਤੁਹਾਡੀ ਅਪਾਇੰਟਮੈਂਟ ਹੈ, ਚਾਹੇ ਤੁਸੀਂ ਲੇਬਰ ਕਲਾਸ ਨੂੰ ਬਿਲੋਂਗ ਕਰਦੇ ਹੋ, ਤੁਸੀਂ ਹਰ ਜਗ੍ਹਾ ਤੇ ਅਪਾਇੰਟਮੈਂਟ ਤੁਹਾਡੀ ਇੱਕ ਬਰਾਬਰ ਹੋਏਗੀ। ਕਿੱਥੇ ਲਿਖਿਆ? ਆਰਟੀਕਲ 16। ਤੋਂ ਸੰਵਿਧਾਨ ਇੱਕ ਤਰੀਕੇ ਦਾ ਬੇਸ ਬਣ ਜਾਂਦਾ ਆ ਇਹਨਾਂ ਹਰ ਇੱਕ ਵਰਗ ਨੂੰ ਰਾਈਟ ਦਿਵਾਉਣ ਦੇ ਲਈ।
ਠੀਕ ਹੈ ਜੀ। ਇਹ ਜਦ ਸਾਡਾ ਕਨਸਟੀਟਿਊਸ਼ਨ ਘੜਿਆ ਗਿਆ, ਉਸ ਤੋਂ ਬਾਅਦ ਕਨਸਟੀਟਿਊਸ਼ਨ ਲਿਖਿਆ ਗਿਆ, ਇਸ ਦੇ ਵਿੱਚ ਕੁਛ ਜਿਹੜੇ ਇੱਥੋਂ ਦੇ ਸਾਡੇ ਸਿਟੀਜ਼ਨ ਹਨ ਜਾਂ ਨੋਨ ਸਿਟੀਜ਼ਨ ਹਨ, ਉਹਨਾਂ ਦੇ ਹੱਕਾਂ ਬਾਰੇ ਲਿਖਿਆ ਗਿਆ।
ਹਾਂਜੀ।
ਉਸ ਤੋਂ ਬਾਅਦ ਉਹ ਹੱਕਾਂ ਦੀ ਪੂਰਤੀ ਕਰਨ ਲਈ ਡਿਊਟੀਆਂ ਬਾਰੇ ਵੀ ਲਿਖਿਆ ਗਿਆ।
ਹਾਂਜੀ।
ਇਸ ਦੇ ਨਾਲ ਨਾਲ ਇਸ ਗੱਲ ਨੂੰ ਵੀ ਯਕੀਨੀ ਬਣਾਇਆ ਗਿਆ ਕਿ ਜਿਹੜੇ ਵੀ ਕਿਸੇ ਵਿਅਕਤੀ ਦੀ ਇਹ ਡਿਊਟੀ ਲੱਗੀ ਹੈ ਕੰਮ ਕਰਨ ਦੀ, ਉਸ ਦੇ ਉੱਤੇ ਇੱਕ ਅਦਾਰਾ ਬਣਾਇਆ ਗਿਆ ਜਿਸ ਨੇ ਇਹ ਗੱਲ ਦੇਖਣੀ ਹੈ ਕਿ ਇਹ ਕੰਮ ਸਹੀ ਤਰੀਕੇ ਨਾਲ ਹੋ ਰਿਹਾ ਹੈ। ਜੇ ਕੰਮ ਨਹੀਂ ਸਹੀ ਤਰੀਕੇ ਨਾਲ ਹੋ ਰਿਹਾ ਤਾਂ ਉਸ ਅਦਾਰੇ ਕੋਲ ਅਪਰੋਚ ਕੀਤੀ ਜਾਵੇ।
ਹਾਂਜੀ। ਹਾਂਜੀ।
ਉਹ ਅਦਾਰਾ ਹੈ ਸਾਡੀ ਜੁਡੀਸ਼ਰੀ, ਜੁਡੀਸ਼ੀਅਲ ਸਿਸਟਮ, ਜਿਹਨੂੰ ਸਾਡੀ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਕਹਿੰਦੇ ਆ।
ਹਾਂਜੀ।
ਜੀ।
ਤਾਂ ਵਕੀਲ ਸਾਹਿਬ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਗੱਲ ਦੱਸੋ ਕਿ ਜਿਹਨੂੰ ਆਪਾਂ ਕਹਿੰਦੇ ਅੰਗਰੇਜ਼ੀ ਦੇ ਵਿੱਚ ਵਾਚ ਡੌਗ ਆਫ ਡੈਮੋਕ੍ਰੇਸੀ, ਜਿਹੜੀ ਜੁਡੀਸ਼ਰੀ ਹੁੰਦੀ ਹੈ, ਕਿੱਦਾਂ ਡੈਮੋਕ੍ਰੇਸੀ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਨੂੰ, ਜਿਹੜਾ ਉਹਦਾ ਰੂਲ ਆਫ ਕਨਸਟੀਟਿਊਸ਼ਨ ਆ, ਉਸ ਨੂੰ ਲਾਗੂ ਕਰਨ ਵਿੱਚ ਮਦਦ ਕਰਦੀ ਹੈ।
ਜੀ, ਕਾਨੂੰਨ ਜਦੋਂ ਬਣਾਇਆ ਜਾਂਦਾ ਸਰ, ਉਹਨੂੰ ਇੰਟਰਪ੍ਰੇਟ ਜਾਂ ਉਹਨੂੰ ਲਾਗੂ ਕੌਣ ਕਰਾਉਂਦਾ? ਐਗਜ਼ੀਕਿਊਟਿਵ ਕਰਵਾਉਂਦਾ ਹੈ, ਬਟ ਉਸ ਦੀ ਇੰਟਰਪ੍ਰੀਟੇਸ਼ਨ ਕੌਣ ਕਰਦਾ ਹੈ?
ਹਾਂਜੀ,
ਉਹ ਸਾਡੀ ਜੁਡੀਸ਼ਰੀ ਕਰਦੀ ਹੈ ਕਿ ਸਮੇਂ ਦੇ ਨਾਲ ਕੋਈ ਬਦਲਾਵ ਆ ਰਿਹਾ ਹੈ, ਕਿਵੇਂ ਆਪਾਂ ਇਸ ਕਾਨੂੰਨ ਨੂੰ ਅੱਗੇ ਵਧਾਉਣਾ ਹੈ, ਉਹ ਇੱਕ ਜੁਡੀਸ਼ਰੀ ਆਪਣੇ ਤਰੀਕੇ ਦੇ ਨਾਲ ਦੇਖਦੀ ਹੈ।
ਠੀਕ ਹੈ ਜੀ।
ਹੁਣ ਜਿਵੇਂ ਵਿਸ਼ਾਖਾ ਗਾਈਡਲਾਈਨਸ ਦੇਖ ਲਓ, ਕਦੀ ਸੋਚਿਆ ਵੀ ਨਹੀਂ ਸੀਗਾ ਕਿ ਔਰਤਾਂ ਦੇ ਵਾਸਤੇ sexual harassment of women at work place, ਕਿ ਜਿਹੜਾ ਉਹਨਾਂ ਦੇ ਨਾਲ ਸ਼ੋਸ਼ਣ ਹੋ ਰਿਹਾ ਉਹਨਾਂ ਦੇ ਵਰਕ ਪਲੇਸ ਤੇ, ਉਹ ਕਾਨੂੰਨ ਵੀ ਕਦੀ ਆਏਗਾ। ਉਹ ਸਾਡੀ ਜੁਡੀਸ਼ਰੀ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਜਿਹੜੇ ਵੀ ਸਾਡੇ ਆਰਟੀਕਲਸ ਨੇ, ਉਹਨਾਂ ਨੂੰ ਕਿਵੇਂ ਕਿਸ ਤਰੀਕੇ ਦੇ ਨਾਲ ਆਪਾਂ ਅੱਗੇ ਅੱਗੇ ਉਹਨਾਂ ਨੂੰ ਕਾਨੂੰਨ ਦੇ ਰੂਪ 'ਚ ਲੈ ਕੇ ਆਈਏ ਜਾਂ ਕਿੱਦਾਂ ਉਹਨਾਂ ਨੂੰ ਰੱਖੀਏ। ਉਸ ਤੋਂ ਇਲਾਵਾ ਸਾਡੀ ਜਿਹੜਾ ਆਰਟੀਕਲ 32 ਤੇ 226 ਹੈ, ਉਹ ਹਰ ਇੱਕ ਇਨਸਾਨ ਵਾਸਤੇ ਦਰਵਾਜ਼ੇ ਖੋਲ ਦਿੰਦਾ ਹੈ ਕਿ ਜੇ ਉਹਨਾਂ ਦੇ ਮੌਲਿਕ ਅਧਿਕਾਰ ਕਦੀ ਵੀ ਕੋਈ ਵੀ ਉਹਨਾਂ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰੇ, ਉਹ ਕਦੀ ਵੀ ਸੁਪਰੀਮ ਕੋਰਟ ਸਾਡੀ ਮਾਨਯੋਗ ਜਾਂ ਸਾਡੀ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੇ ਦਰਵਾਜ਼ੇ ਖਟਖਟਾ ਸਕਦਾ ਹੈ।
ਠੀਕ ਹੈ ਜੀ। ਇਹ ਜਿੱਦਾਂ ਅਸੀਂ ਗੱਲ ਕਰ ਰਹੇ ਹਾਂ ਕਿ ਜਦ ਕਨਸਟੀਟਿਊਸ਼ਨ ਬਣਾਇਆ ਗਿਆ, ਉਸ ਵੇਲੇ ਦੇ ਜੋ ਹਾਲਾਤ ਸੀਗੇ ਉਹਨਾਂ ਦੇ ਮੁਤਾਬਕ ਉਹ ਬਣਾਇਆ ਗਿਆ, ਪਰ ਉਸ ਦੇ ਵਿੱਚ ਇਹ ਵੀ ਗੁੰਜਾਇਸ਼ ਰੱਖੀ ਗਈ ਕਿ ਜਿੱਦਾਂ ਜਿੱਦਾਂ ਡਿਵੈਲਪਮੈਂਟ ਹੁੰਦੀ ਜਾਊਗੀ ਸਾਡੀ ਜ਼ਿੰਦਗੀਆਂ ਦੇ ਵਿੱਚ, ਸਮੇਂ ਦੇ ਵਿੱਚ, ਤਾਂ ਸਮੇਂ ਦੀ ਲੋੜ ਦੇ ਅਨੁਸਾਰ ਜਿਹੜਾ ਕਨਸਟੀਟਿਊਸ਼ਨ ਨੂੰ ਜਿਹੜਾ ਉਹ ਥੋੜ੍ਹਾ ਬਹੁਤਾ ਅਮੈਂਡ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਨਾਲ ਇੱਕ ਇਹ ਵੀ ਥਿਊਰੀ ਹੈ ਜਿਹੜੀ ਮਾਨਯੋਗ ਸਾਡੀ ਅਦਾਲਤਾਂ ਨੇ ਇੰਟਰਪ੍ਰੀਟੇਸ਼ਨ ਕੀਤੀ ਹੈ ਕਿ ਜਿਹੜਾ ਬੇਸਿਕ ਸਟਰਕਚਰ ਆ ਕਨਸਟੀਟਿਊਸ਼ਨ ਦਾ, ਤੁਸੀਂ ਉਹਨੂੰ ਨਹੀਂ ਬਦਲ ਸਕਦੇ। ਥੋੜ੍ਹਾ ਜਿਹਾ ਡਾਕਟਰ ਸਾਹਿਬ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਹੋਰ ਇਸ ਗੱਲ 'ਚ ਵਾਧਾ ਕਰੋ ਕਿ ਕਿਸ ਹੱਦ ਤਾਈਂ ਜਿਹੜਾ ਆ ਕਨਸਟੀਟਿਊਸ਼ਨ ਨੂੰ ਅਮੈਂਡ ਕੀਤਾ ਜਾ ਸਕਦਾ, ਤਾਂ ਬੇਸਿਕ ਸਟਰਕਚਰ ਜਿਹੜਾ ਹੈ ਉਸ ਤੋਂ ਕੀ ਭਾਵ ਹੈ?
ਸਰ, ਅੱਜ ਦੇ ਟਾਈਮ ਦੇ ਅੰਦਰ ਅਸੀਂ ਕਨਸਟੀਟਿਊਸ਼ਨ ਲਈ ਇੱਕ ਟਰਮ ਯੂਜ਼ ਕਰਦੇ ਹਾਂ, ਲਿਵਿੰਗ ਕਨਸਟੀਟਿਊਸ਼ਨ। ਲਿਵਿੰਗ ਮਤਲਬ ਕਿ ਸਮੇਂ ਦੇ ਨਾਲ, ਜਿੱਦਾਂ ਤੁਸੀਂ ਬੋਲਿਆ ਕਿ ਸਮੇਂ ਦੇ ਨਾਲ ਜੋ ਜੋ ਚੇਂਜਸ ਆਉਂਦੇ ਅਸੀਂ ਉਹ ਕਰ ਸਕਦੇ ਹਾਂ। ਹੁਣ ਇਹ ਚੇਂਜ ਵੀ ਇੱਕ ਹੱਦ ਤੱਕ ਲੈ ਕੇ ਆਇਆ ਜਾ ਸਕਦਾ ਹੈ। ਤਾਂ ਕਨਸਟੀਟਿਊਸ਼ਨ ਦੀ, ਜਿੱਦਾਂ ਤੁਸੀਂ ਬੋਲਿਆ, ਸੁਪਰੀਮ ਕੋਰਟ, ਮੈਮ ਨੇ ਦੱਸਿਆ ਕਿ ਸੁਪਰੀਮ ਕੋਰਟ ਹੈ ਜੋ ਵਾਚ ਡੌਗ ਦੀ ਤਰ੍ਹਾਂ ਕੰਮ ਕਰਦੀ ਆ। ਤਾਂ ਸੁਪਰੀਮ ਕੋਰਟ ਨੇ ਇੱਕ ਡਾਕਟਰਿਨ ਲੈ ਕੇ ਆਂਦੀ, ਕਹਿੰਦੇ ਬੇਸਿਕ ਸਟਰਕਚਰ। ਕੇਸ਼ਵਾਨੰਦਾ ਭਾਰਤੀ ਬਹੁਤ ਵੱਡੀ ਜੱਜਮੈਂਟ ਹੈ ਜਿਨ੍ਹਾਂ ਦੇ ਵਿੱਚ ਬੋਲਿਆ ਗਿਆ ਕਿ ਬੇਸਿਕ ਸਟਰਕਚਰ ਨਹੀਂ ਚੇਂਜ ਕਰ ਸਕਦੇ। ਹੁਣ ਉਹ ਬੇਸਿਕ ਸਟਰਕਚਰ ਡਾਕਟਰਿਨ ਕੀ ਆ ਕਿ ਜਿਹੜੀਆਂ ਚੀਜ਼ਾਂ ਸਾਡਾ ਸਤੰਭ ਹੈ, ਜਿਹਦੇ ਤੇ ਸਾਡਾ ਦੇਸ਼ ਖੜਾ ਆ, ਉਹਨਾਂ ਚੀਜ਼ਾਂ ਨੂੰ ਨਹੀਂ ਹਿਲਾਇਆ ਜਾ ਸਕਦਾ। ਹੁਣ ਉਹ ਕੀ ਹੋ ਸਕਦੀ ਆ? ਫੇਅਰ ਇਲੈਕਸ਼ਨ, ਡੈਮੋਕ੍ਰੇਸੀ, ਸੈਕੂਲਰਿਜ਼ਮ। ਅੱਜ ਕੱਲ੍ਹ ਬਹੁਤ ਡਿਬੇਟ ਉੱਠ ਕੇ ਆਉਂਦੀ ਹੈ ਕਿ ਸੈਕੂਲਰਿਜ਼ਮ ਤਾਂ ਪਹਿਲਾਂ ਨਹੀਂ ਸੀ। ਆਰਟੀਕਲ ਨੰਬਰ 25 ਤੋਂ ਲੈ ਕੇ 28 ਤੱਕ ਜੋ ਸਾਨੂੰ ਬੇਸਿਕ ਰਾਈਟ ਦਿੰਦਾ ਕਿ ਅਸੀਂ ਕਿਸੇ ਵੀ ਧਰਮ ਨੂੰ ਅਪਣਾ ਸਕਦੇ ਹਾਂ, ਪ੍ਰੀਚ ਕਰ ਸਕਦੇ ਹਾਂ, ਇਸ ਚੀਜ਼ ਨੂੰ ਬੇਸਿਕ ਸਟਰਕਚਰ ਕਿਹਾ ਜਾਂਦਾ ਹੈ। ਐਂਡ ਇਹਨੂੰ ਅਮੈਂਡ ਕਰਨ ਦੇ ਲਈ ਅਸੀਂ ਈਵਨ ਆਪਣੇ ਪ੍ਰੀਐਮਬਲ ਦੇ ਜੋ ਗਵਰਨਮੈਂਟ ਆ ਉਹਨੂੰ ਵੀ ਰਾਈਟ ਨਹੀਂ ਦਿੰਦੇ ਕਿ ਤੁਸੀਂ ਚੇਂਜ ਕਰੋ। ਜੇ ਚੇਂਜ ਕਰਨਾ ਆ ਤੇ ਤੁਹਾਨੂੰ ਘੱਟੋ ਘੱਟ ਨਹੀਂ ਪੂਰੇ ਦੇਸ਼ ਦੀ 50% ਸਟੇਟ ਦੀ ਰਜ਼ਾਮੰਦੀ ਚਾਹੀਦੀ ਆ। ਤਾਂ ਅਸੀਂ ਇੱਕ ਬੈਕ ਹਮੇਸ਼ਾ ਰੱਖਿਆ ਕਿ ਕਨਸਟੀਟਿਊਸ਼ਨ ਦੇ ਵਿੱਚ ਵੀ ਰੱਖਿਆ ਕਿ ਤੁਸੀਂ ਕਦੀ ਇਸ ਨੂੰ, ਸੰਵਿਧਾਨ ਨੂੰ ਪੂਰੀ ਤਰ੍ਹਾਂ ਚੇਂਜ ਨਹੀਂ ਕਰ ਸਕਦੇ। ਐਂਡ ਇੱਥੇ ਚੈੱਕ ਰੱਖਣ ਲਈ ਹਮੇਸ਼ਾ ਸਾਡੀ ਜੁਡੀਸ਼ਰੀ ਬੈਠੀ ਹੈ, ਸੁਪਰੀਮ ਕੋਰਟ ਹੈ ਉੱਥੇ ਜੋ ਚੈੱਕ ਕਰਦਾ ਹੈ ਕਿ ਇਹਨੂੰ ਚੇਂਜ ਕਿਸ ਹੱਦ ਤੱਕ ਲੈ ਕੇ ਆਇਆ ਜਾ ਸਕਦਾ, ਕਿਸ ਹੱਦ ਤੱਕ ਨਹੀਂ। ਜੇ ਗਵਰਨਮੈਂਟ ਨੇ ਕਦੀ ਟਰਾਈ ਵੀ ਕੀਤਾ ਤਾਂ ਉਹਨਾਂ ਨੇ ਇਸ ਨੂੰ ਵੋਇਡ ਡਿਕਲੇਅਰ ਕਰਕੇ ਖਤਮ ਕਰ ਦਿੱਤਾ। ਤਾਂ ਇਹ ਸਾਨੂੰ ਜਤਾਉਂਦਾ ਹੈ ਕਿ ਸੰਵਿਧਾਨ ਦੇ ਨਾਲ ਛੇੜਖਾਨੀ ਇੰਨੀ ਚੰਗੀ ਨਹੀਂ। ਤਾਂ ਫਰੇਮਰਸ ਨੇ ਨਾ ਬਹੁਤ ਦੂਰ ਦ੍ਰਿਸ਼ਟੀ ਦੇ ਨਾਲ ਇਸ ਚੀਜ਼ ਨੂੰ ਬਣਾਇਆ।
ਕਿਹਾ ਜਾਂਦਾ ਹੈ ਕਿ ਬੇਸਿਕ ਸਟਰਕਚਰ ਨੂੰ ਤੁਸੀਂ ਛੇੜ ਨਹੀਂ ਸਕਦੇ, ਉਹ 'ਚੋਂ ਕੁਝ ਡਿਲੀਟ ਨਹੀਂ ਕਰ ਸਕਦੇ, ਤੁਸੀਂ ਉਹਦੇ 'ਚ ਕੁਝ ਐਡੀਸ਼ਨ ਕਰ ਸਕਦੇ ਹੋ, ਜੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਚੇਂਜ ਹੋ ਰਿਹਾ ਹੈ, ਕੁਝ ਨਵੀਆਂ ਚੀਜ਼ਾਂ ਆਉਂਦੀਆਂ, ਜਿਵੇਂ ਕਿ ਦੇਖਿਆ ਜਾਵੇ LGBTQ rights ਆਪਾਂ ਕਦੀ ਸੁਣੇ ਹੀ ਨਹੀਂ ਸੀਗੇ, ਥਰਡ ਜੈਂਡਰ ਦੀ।
ਕਰ ਸਕਦੇ ਹੋ।
ਆਪਾਂ ਸੰਵਿਧਾਨ ਦੇ ਪ੍ਰੀਐਮਬਲ ਦੇ ਵਿੱਚ ਕੁਝ ਨਵਾਂ ਐਡ ਕਰ ਸਕਦੇ ਹਾਂ, ਪਰ ਉਹਦੇ ਚੋਂ ਡਿਲੀਟ ਨਹੀਂ ਕਰ ਸਕਦੇ, ਖਤਮ ਨਹੀਂ ਕਰ ਸਕਦੇ।
ਠੀਕ ਹੈ ਜੀ।
ਇਹ ਜਿੱਦਾਂ ਤੁਸੀਂ ਦੱਸਿਆ ਕਿ ਇਸ ਬੜੀ ਬਰੀਕੀ ਨਾਲ ਇਸ ਗੱਲ ਦੇ ਆਲੇ ਦੁਆਲੇ ਇਸ ਗੱਲ ਨੂੰ ਜਿਹੜਾ ਹੈਗਾ ਸਿਰਜਿਆ ਗਿਆ ਹੈ ਕਿ ਤੁਸੀਂ ਇੰਨੀ ਛੇਤੀ ਕਨਸਟੀਟਿਊਸ਼ਨ ਨੂੰ ਜਿਹੜਾ ਬਦਲ ਨਹੀਂ ਸਕਦੇ।
ਬਦਲ ਨਹੀਂ ਸਕਦੇ।
ਉਸ ਦੇ ਵਿੱਚ ਇੱਕ ਗੱਲ ਤੇ ਹੋਰ ਜ਼ੋਰ ਦਿੱਤਾ ਗਿਆ ਹੈ ਕਿ ਤਾਂ ਕਿ ਜਿਹੜੀ ਸਾਡੀ ਡੈਮੋਕ੍ਰੇਸੀ ਹੈ, ਉਹ ਬੜੀ ਸਮੂਥਲੀ ਫੰਕਸ਼ਨ ਕਰ ਸਕੇ, ਉਹਦੇ ਵਿੱਚ ਉਹਨੇ ਕਹਿ ਤਾ ਸੈਪਰੇਸ਼ਨ ਆਫ ਪਾਵਰਸ, ਕਿ ਐਗਜ਼ੈਕਟਿਵ, ਲੈਜਿਸਲੇਟਰ ਹੈ, ਜੁਡੀਸ਼ਰੀ, ਇਹਨਾਂ ਦਾ ਆਪਣਾ ਆਪਣਾ ਕੰਮ ਹੈ ਤੇ ਆਪਣਾ ਆਪਣਾ ਕੰਮ ਕਰੂਗੇ। ਇਹਦੇ ਬਾਰੇ ਥੋੜ੍ਹਾ ਜਿਹਾ ਵਕੀਲ ਸਾਹਿਬ ਪਹਿਲੇ ਤੁਸੀਂ ਦੱਸੋ ਕਿ ਸੈਪਰੇਸ਼ਨ ਆਫ ਪਾਵਰਸ ਤੋਂ ਭਾਵ ਕੀ ਹੈ ਜੀ?
ਸਰ, ਸੈਪਰੇਸ਼ਨ ਆਫ ਪਾਵਰਸ ਦਾ ਮਤਲਬ ਹੈ ਕਿ ਜਿਹੜੇ ਸਾਡੇ ਤਿੰਨ ਆਰਗਨਸ ਨੇ, ਜਿੱਦਾਂ ਕਿ ਤੁਸੀਂ ਕਿਹਾ ਜੁਡੀਸ਼ਰੀ, ਐਗਜ਼ੀਕਿਊਟਿਵ ਤੇ ਲੈਜਿਸਲੇਚਰ, ਇਹਨਾਂ ਨੂੰ ਤਿੰਨਾਂ ਨੂੰ ਵੱਖ-ਵੱਖ ਕੰਮ ਦਿੱਤੇ ਗਏ ਨੇ ਕਿ ਲੈਜਿਸਲੇਚਰ ਜਿਹੜਾ ਹੈ ਕਾਨੂੰਨ ਬਣਾਏਗਾ, ਜਿਹੜਾ ਐਗਜ਼ੀਕਿਊਟਿਵ ਹੈ ਉਹਨੂੰ ਲਾਗੂ ਕਰੇਗਾ, ਜਿੱਦਾਂ ਕਿ ਕਹਿੰਦੇ ਕਿ ਗੈਜ਼ੇਟਡ ਆਫਿਸ ਦੇ ਵਿੱਚ ਇਹਨੂੰ ਅੱਜ ਤੋਂ ਲਾਗੂ ਕੀਤਾ ਜਾਵੇ, ਤੇ ਜਿਹੜੀ ਜੁਡੀਸ਼ਰੀ ਹੈ ਉਹ ਇਹਨਾਂ ਕਾਨੂੰਨਸ ਨੂੰ ਸਾਰਾ ਇੰਟਰਪ੍ਰੇਟ ਕਰੇਗਾ ਕਿ ਕਿਵੇਂ ਜਿਵੇਂ ਜਿੱਦਾਂ ਦੀ ਸਿਚੁਏਸ਼ਨ ਕੋਰਟਸ ਦੇ ਵਿੱਚ ਆਉਣਗੀਆਂ, ਉਸ ਦੇ ਹਿਸਾਬ ਨਾਲ ਉਹ ਉਹਨੂੰ ਇੰਟਰਪ੍ਰੇਟ ਕਰਕੇ ਜੱਜਮੈਂਟਸ ਪਾਸ ਕਰਨਗੀਆਂ। ਇਸ ਤੋਂ ਇਹਦਾ ਭਾਵ ਹੈ ਕਿ ਆਪਾਂ ਇੱਕ ਦੂਜੇ ਦੇ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ, ਬਟ ਫਿਰ ਵੀ ਸਾਡੀ ਜਿਹੜੀ ਜੁਡੀਸ਼ਰੀ ਹੈ ਉਹ ਜੁਡੀਸ਼ੀਅਲ ਐਕਟਿਵਿਜ਼ਮ ਦੇ ਤਹਿਤ ਫਿਰ ਵੀ ਥੋੜੀ ਕੋਸ਼ਿਸ਼ ਕਰਦੀ ਹੈ ਕਿ ਉਹ ਜਿੱਦਾਂ ਰੂਲਸ ਬਣਾਉਂਦੀਆਂ ਨੇ, ਜਿਵੇਂ ਕਿ ਤੁਹਾਨੂੰ ਮੈਂ ਐਗਜ਼ਾਮਪਲ ਦਿੱਤਾ ਸੀ ਵਿਸ਼ਾਖਾ ਦੀ, ਉਸ ਤੋਂ ਬਾਅਦ ਸਾਡੇ ਜਿਹੜੇ ਵੀ ਰੂਲਸ ਬਣਦੇ ਨੇ ਉਹਦੇ ਤਹਿਤ ਫਿਰ ਕਾਨੂੰਨ ਬਣਦੇ ਨੇ, ਤੇ ਇਹ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਕੰਮ ਦਿੱਤੇ ਗਏ ਨੇ, ਪ੍ਰੋਵਾਈਡਡ ਕਿ ਅੱਗੇ ਜ਼ਰੂਰਤ ਪਵੇ ਤਾਂ ਉਹ ਜਿਵੇਂ ਕਿ ਤੁਹਾਨੂੰ ਰੂਲਸ ਬਣਾਉਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣੀ ਜੱਜਮੈਂਟਸ ਰਾਹੀਂ ਰੂਲਸ ਬਣਾ ਸਕੋ। ਇਹਨੂੰ ਆਪਾਂ ਸੈਪਰੇਸ਼ਨ ਆਫ ਪਾਵਰ ਕਹਿੰਦੇ ਨੇ।
ਠੀਕ ਹੈ ਜੀ। ਇੱਕ ਗੱਲ ਅਸੀਂ ਹੁਣ ਤਾਈਂ ਜਿਹੜੀ ਇਹ ਕਰਦੇ ਆ ਰਹੇ ਹਾਂ ਕਿ ਉਹ ਹੈ ਕਿ ਜਿਹੜਾ ਦੇਸ਼ ਦਾ ਸੰਵਿਧਾਨ ਰਚਿਆ ਗਿਆ, ਉਹ ਦੇਸ਼ ਵਾਸੀਆਂ ਦੇ ਲਈ ਰਚਿਆ ਗਿਆ, ਦੇਸ਼ ਦੇ ਲੋਕਾਂ ਲਈ ਰਚਿਆ ਗਿਆ, ਜਿਸ ਵਿੱਚ ਦੇਸ਼ ਦੇ ਲੋਕਾਂ ਨੂੰ ਹੱਕ ਦਿੱਤੇ ਗਏ ਤਾਂ ਇਸ ਗੱਲ ਨੂੰ ਯਕੀਨੀ ਬਣਾਇਆ ਗਿਆ ਹੈ ਕਿ ਜਿਹੜੇ ਦੇਸ਼ ਦੇ ਲੋਕਾਂ ਦਾ, ਜਿਹੜੇ ਸਾਡੇ ਦੇਸ਼ ਵਾਸੀ ਆ, ਉਹਨਾਂ ਦਾ ਡਿਵੈਲਪਮੈਂਟ ਕਿੱਦਾਂ ਹੋਣੀ, ਉਹਨਾਂ ਦਾ ਖਿਆਲ ਕਿੱਦਾਂ ਰੱਖਣਾ ਹੈ। ਜੇ ਹੁਣ ਕਿਸੇ ਸਟੇਜ 'ਤੇ ਆ ਕੇ ਕਿਸੇ ਵੀ ਬਸ਼ਿੰਦੇ ਨੂੰ ਲੱਗਦਾ ਹੈ, ਸਿਟੀਜ਼ਨ ਨੂੰ ਲੱਗਦਾ ਹੈ ਕਿ ਮੈਨੂੰ ਆਪਣੇ ਹੱਕ ਨਹੀਂ ਮਿਲ ਰਹੇ, ਜਾਂ ਕਿਸੇ ਮੇਰੇ ਨਾਲ ਦੇ ਨੂੰ ਹੱਕ ਨਹੀਂ ਮਿਲ ਰਹੇ, ਜਾਂ ਜਿਹੜੀਆਂ ਸਰਕਾਰਾਂ ਹਨ ਜਾਂ ਲੈਜਿਸਲੇਚਰ ਹੈ, ਇਹ ਕਨਸਟੀਟਿਊਸ਼ਨ ਦੇ ਰਾਏ ਦਿਖਾਏ ਹੋਏ ਰਾਹ ਤੋਂ ਥੋੜ੍ਹਾ ਜਿਹਾ ਅਲੱਗ ਚੱਲ ਰਹੇ ਹਨ, ਇਹੋ ਜਿਹੀ ਸਟੇਜ ਦੇ ਵਿੱਚ ਉਸ ਸਿਟੀਜ਼ਨ ਕੋ, ਉਸ ਜਿਹੜਾ ਦੇਸ਼ ਦੇ ਵਸਿੰਦੇ ਕੋ ਕੀ ਹੱਕ ਹੈ, ਕਿਸ ਨੂੰ ਅਪਰੋਚ ਕਰ ਸਕਦਾ ਹੈ? ਡਾਕਟਰ ਸਾਹਿਬ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ, ਸਭ ਤੋਂ ਪਹਿਲਾਂ ਇਹ ਮੈਨੂੰ ਲੱਗਦਾ ਕਿ ਪੂਰੇ ਵਰਲਡ ਦੇ ਅੰਡਰ ਸਾਡੇ ਕੋਲ ਇੱਕ ਯੂਨੀਕ ਜੁਡੀਸ਼ਰੀ ਬਣਾਈ ਗਈ ਆ, ਜਿਹਦੇ ਵਿੱਚ ਅਸੀਂ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਕੋਲ ਡਾਇਰੈਕਟਲੀ ਦਰਵਾਜ਼ਾ ਖੜਕਾਉਣ ਦੇ ਲਈ ਬੋਲਿਆ। ਸਾਡੇ ਅੱਜ ਦੇ ਟਾਈਮ ਦੇ ਅੰਡਰ ਜੇਕਰ ਤੁਹਾਡਾ ਕਿਸੇ ਵੀ ਤਰੀਕੇ ਦਾ, ਚਾਹੇ ਉਹ ਮੌਲਿਕ ਅਧਿਕਾਰ ਹੈ ਜਾਂ ਕੋਈ ਵੀ ਇੱਦਾਂ ਦਾ ਅਧਿਕਾਰ ਜਿਸ ਨੂੰ ਅਸੀਂ ਕਲੇਮ ਕਰ ਸਕਦੇ ਹਾਂ, ਸਟੇਟ ਤੁਹਾਨੂੰ ਦਬਾ ਰਹੀ ਹੈ, ਸਾਨੂੰ ਇੱਦਾਂ ਦੇ ਰਾਈਟਸ ਪ੍ਰੋਵਾਈਡ ਕੀਤੇ ਆ ਕਿ ਜੇ ਸਾਡੇ ਉਹ ਰਾਈਟਸ ਨੂੰ ਫੋਲੋ ਨਹੀਂ ਨਾ ਕਰਦੇ ਤਾਂ ਅਸੀਂ ਡਾਇਰੈਕਟਲੀ ਸਾਡੀ ਜੁਡੀਸ਼ਰੀ ਦੇ ਸੁਪਰੀਮ ਕੋਰਟ ਤੇ ਹਾਈ ਕੋਰਟ ਕੋਲ ਜਾ ਕੇ ਆਪਣੀਆਂ ਮੰਗਾਂ ਪੂਰੀਆਂ ਕਰਵਾ ਸਕਦੇ ਹਾਂ। ਇਸ ਦੇ ਇੱਕ ਐਗਜ਼ਾਮਪਲ ਦੇਣਾ ਚਾਹਾਂਗੀ, ਜਦੋਂ ਐਜੂਕੇਸ਼ਨ ਦੀ ਗੱਲ ਉੱਠੀ ਕਿ ਪ੍ਰਾਈਵੇਟ ਇੰਸਟੀਟਿਊਟਸ ਦੇ ਅੰਡਰ ਬਹੁਤ ਸਾਰੇ ਬੱਚੇ ਸੀ ਜਿਹੜੇ ਕਿ ਪੈਸੇ ਨਹੀਂ ਪੇ ਕਰ ਪਾ ਰਹੇ, ਤਾਂ ਉਹਨਾਂ ਨੂੰ ਰਿਜ਼ਰਵੇਸ਼ਨ ਨਹੀਂ ਦਿੱਤੀ, ਕਿਉਂਕਿ ਗਵਰਨਮੈਂਟ ਦੇ ਵਿੱਚ ਤਾਂ ਦੇ ਰਹੇ ਹਾਂ ਅਸੀਂ ਪਰ ਪ੍ਰਾਈਵੇਟ 'ਚ ਨਹੀਂ ਦਿੱਤੀ। ਤਾਂ ਜਦੋਂ ਅਸੀਂ ਪ੍ਰਾਈਵੇਟ ਦੇ ਅੰਡਰ ਨਹੀਂ ਦਿੱਤੀ, ਉਹਨਾਂ ਬੱਚਿਆਂ ਨੇ ਜਾ ਕੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਸਾਡੇ ਕਨਸਟੀਟਿਊਸ਼ਨ ਨੇ ਉਹਨਾਂ ਨੂੰ ਰਾਈਟ ਦਿਵਾਇਆ। ਤਾਂ ਸੁਪਰੀਮ ਕੋਰਟ ਨੇ ਬੋਲਿਆ ਕਿ ਨਹੀਂ, ਤੁਹਾਨੂੰ ਇਹ ਚੀਜ਼ ਕਰਨੀ ਪਏਗੀ। ਹੁਣ ਅੱਜ ਦੀ ਗੱਲ ਕਰੀਏ, ਵੂਮਨਸ ਦੇ ਰਿਗਾਰਡਿੰਗਲੀ ਰਿਜ਼ਰਵੇਸ਼ਨ ਦਿੱਤੀ ਜਾਂਦੀ ਹੈ, 30% ਅਸੀਂ ਵੂਮਨ ਕਹਿ ਰਹੇ ਹਾਂ ਕਿ ਰਿਜ਼ਰਵ ਕੀਤੀਆਂ ਜਾਣਗੀਆਂ, ਤੁਸੀਂ ਨਹੀਂ ਦਿੰਦੇ, ਅਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਹਾਂ ਕਿ ਸਾਨੂੰ ਉਹ ਚੀਜ਼ ਚਾਹੀਦੀ ਆ।
ਬੱਚੇ ਹੋਣ, ਲੇਬਰ ਕਲਾਸ ਹੋਏ, ਜੇਕਰ ਤੁਸੀਂ ਉਹਨਾਂ ਦੀ ਸਹੀ ਤਰੀਕੇ ਨਾਲ ਵੇਜਸ ਪ੍ਰੋਵਾਈਡ ਨਹੀਂ ਕਰਦੇ ਪਏ ਹੈਗੇ, ਜੋ ਤੁਹਾਡੀ ਡਿਊਟੀ ਬਣਦੀ ਹੈ, ਉਹਨਾਂ ਦਾ ਰਾਈਟ ਬਣਦਾ ਇੱਕ ਵਰਕ ਐਨਵਾਇਰਮੈਂਟ ਦਾ, ਤਾਂ ਅਸੀਂ ਕਿੱਥੇ ਜਾ ਸਕਦੇ ਹਾਂ? ਤਾਂ ਸੁਪਰੀਮ ਕੋਰਟ, ਹਾਈ ਕੋਰਟ ਨੂੰ ਇੰਨੀ ਪਾਵਰ ਦਿੱਤੀ ਗਈ ਆ ਕਿ ਇਹ ਸਾਡੇ ਸੰਵਿਧਾਨ ਦੇ ਅੰਡਰ ਕਿ ਅਸੀਂ ਡਾਇਰੈਕਟਲੀ ਉਹਨਾਂ ਕੋਲ ਜਾ ਕੇ ਆਪਣੀ ਰਾਈਟਸ ਪੂਰੀਆਂ ਕਰ ਸਕਦੇ ਹਾਂ। ਐਂਡ ਉਹ ਜੁਡੀਸ਼ਰੀ ਸਾਡੇ ਲਈ ਬਹੁਤ ਸਾਰੇ ਗਾਈਡਲਾਈਨਸ ਪ੍ਰੋਵਾਈਡ ਕਰਦੀ ਆ ਤਾਂ ਕਿ ਅਸੀਂ ਉਹਨਾਂ ਰਾਈਟਸ ਨੂੰ ਇੰਪਲੀਮੈਂਟ ਕਰ ਸਕੀਏ।
ਠੀਕ ਹੈ ਜੀ। ਇਹ ਵਕੀਲ ਸਾਹਿਬ, ਮੇਰਾ ਅਗਲਾ ਸਵਾਲ ਤੁਹਾਨੂੰ ਹੈ ਜੀ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਮਾਨਯੋਗ ਅਦਾਲਤ ਕੋਲ ਜਾ ਸਕਦੇ ਹਾਂ, ਸੁਪਰੀਮ ਕੋਰਟ ਜਾ ਸਕਦੇ ਹਾਂ, ਮਾਨਯੋਗ ਜਾਂ ਮਾਨਯੋਗ ਹਾਈ ਕੋਰਟ ਜਾ ਸਕਦੇ ਹਾਂ। ਇਹ ਕਿੱਦਾਂ ਸਾਨੂੰ ਪਤਾ ਲੱਗੂਗਾ ਕਿਹੜੇ ਵੇਲੇ ਅਸੀਂ ਮਾਨਯੋਗ ਸੁਪਰੀਮ ਕੋਰਟ ਕੋਲ ਫਰਿਆਦ ਲੈ ਕੇ ਜਾਣਾ ਹੈ ਜਾਂ ਮਾਨਯੋਗ ਹਾਈ ਕੋਰਟ ਕੋਲ ਜਾਣਾ ਹੈ? ਕਿਹੜੇ ਕਿਹੜੇ ਸਾਡੇ ਆਰਟੀਕਲਸ ਹਨ ਜਿਨ੍ਹਾਂ ਦੇ ਤਹਿਤ ਅਸੀਂ ਜਾ ਸਕਦੇ ਹਾਂ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ, ਜੇ ਮੈਂ ਤੁਹਾਨੂੰ ਪ੍ਰੀਸਾਈਸਲੀ ਦੱਸਾਂ, ਤਿੰਨ ਤਰੀਕੇ ਹੈਗੇ ਨੇ। ਇੱਕ ਤਾਂ ਸਾਡਾ ਪਹਿਲਾ ਤਰੀਕਾ ਹੈਗਾ ਕਿ ਆਰਟੀਕਲ 32, ਜਿਹੜਾ ਸਾਡੇ ਮਾਨਯੋਗ ਸੁਪਰੀਮ ਕੋਰਟ ਵੱਲ ਆਪਾਂ ਜੇ ਆਪਣੀ ਕੋਈ ਰਿਟ ਪਟੀਸ਼ਨ ਲਗਾਣੀ ਹੋਵੇ, ਜੇ ਤੁਹਾਡੀ ਕਿਸੇ ਵੀ ਤਰੀਕੇ ਦੇ ਨਾਲ ਤੁਹਾਡਾ ਕੋਈ ਮੌਲਿਕ ਅਧਿਕਾਰ ਜਾਂ ਤੁਹਾਡੇ ਕੋਈ ਗਵਰਨਮੈਂਟ ਤੁਹਾਡਾ ਕੋਈ ਕੰਮ ਨਹੀਂ ਕਰ ਰਹੀ ਹੈ, ਜਾਂ ਉਸ ਤੋਂ ਇਲਾਵਾ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਸੁਸਾਇਟੀ ਦੇ ਵੱਲੋਂ ਕੋਈ ਪਰੇਸ਼ਾਨੀ ਆ ਰਹੀ ਹੈ, ਜਾਂ ਕੋਈ ਪਬਲਿਕ ਇੰਟਰਸਟ ਲੱਗ ਰਿਹਾ ਕਿ ਤੁਹਾਨੂੰ ਨਹੀਂ ਪਰੇਸ਼ਾਨ ਕਰ ਰਿਹਾ ਜਾਂ ਕਿਸੇ ਹੋਰ ਨੂੰ ਪਰੇਸ਼ਾਨ ਕਰ ਰਿਹਾ, ਤੁਸੀਂ ਉਸ ਤਰੀਕੇ ਦੇ ਨਾਲ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਿਹੜੀ ਹੈਗੀ ਹੈ, ਆਰਟੀਕਲ 32 ਐਂਡ ਆਰਟੀਕਲ 226 ਦੇ ਤਹਿਤ ਤੁਸੀਂ ਉਹਨਾਂ ਦਾ ਦਰਵਾਜ਼ਾ ਖਟਖਟਾ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਜੇ ਭਾਵੇਂ ਕਿਸੇ ਨੂੰ ਚੀਫ ਜਸਟਿਸ ਆਫ ਇੰਡੀਆ ਨੂੰ ਤੁਸੀਂ ਜੇ ਚਿੱਠੀ ਵੀ ਲਿਖ ਦੋਗੇ ਨਾ, ਉਹ ਵੀ ਤੁਹਾਡੀ ਪਬਲਿਕ ਇੰਟਰਸਟ ਮੰਨੀ ਜਾਏਗੀ। ਇਹਦੇ ਤਹਿਤ ਤੁਹਾਨੂੰ ਜ਼ਰੂਰੀ ਨਹੀਂ ਕਿ ਤੁਹਾਡੇ ਨਾਲ ਹੀ ਕੁਝ ਗਲਤ ਹੋਇਆ ਹੋਵੇ, ਮੈਂ ਤੁਹਾਡੇ ਵਾਸਤੇ ਵੀ ਖੜੀ ਹੋ ਸਕਦੀ ਹਾਂ, ਤੁਸੀਂ ਕਿਸੇ ਵੀ ਵਿਅਕਤੀ ਵਾਸਤੇ ਵੀ ਖੜੇ ਹੋ ਸਕਦੇ ਹੋ। ਤੇ ਇਸ ਦੇ ਤਹਿਤ ਜੇ ਮੈਂ ਤੁਹਾਨੂੰ ਜਿੱਦਾਂ ਕਿ ਤੁਸੀਂ ਮੈਨੂੰ ਪੁੱਛਿਆ ਕਿ ਕਿੱਦਾਂ ਸਾਨੂੰ ਪਤਾ ਚੱਲੇਗਾ ਕਿ ਉੱਧਰ ਜਾਣਾ ਹੈ, ਜੇ ਤੁਹਾਡੇ ਮੌਲਿਕ ਅਧਿਕਾਰ ਕੋਈ ਤੁਹਾਡੇ ਮੌਲਿਕ ਅਧਿਕਾਰਾਂ ਨੂੰ ਹਿੰਡਰ ਕਰ ਰਿਹਾ ਹੈ ਜਾਂ ਤੁਹਾਨੂੰ ਰੋਕ ਰਿਹਾ ਹੈ, ਤੇ ਤੁਸੀਂ ਸਿੱਧਾ ਹਾਈ ਕੋਰਟ ਜਾਓ। ਤੁਸੀਂ ਭਾਵੇਂ ਉੱਥੇ ਕੋਈ ਪ੍ਰਾਈਵੇਟ ਵਕੀਲ ਕਰ ਲਓ ਜਾਂ ਸਰਕਾਰੀ ਵਕੀਲ ਕਰ ਲਓ, ਤੁਹਾਨੂੰ ਪ੍ਰੋਪਰ ਗਾਈਡ ਕਰ ਲੇਗਾ ਕਿ ਐਪਲੀਕੇਸ਼ਨ ਪ੍ਰੂਫਸ ਕੀ ਕੀ ਲੱਗਣਾ ਹੈ, ਤੇ ਫਿਰ ਉਸ ਤੋਂ ਨਾਲ ਤੁਸੀਂ ਡਾਇਰੈਕਟਲੀ ਕੋਰਟ ਨੂੰ ਅਪਰੋਚ ਕਰ ਸਕਦੇ ਹੋ। ਭਾਵੇਂ ਤੁਸੀਂ ਆਪ ਵੀ ਉਹਨਾਂ ਦੇ ਕੋਲ ਖੁਦ ਚਲੇ ਜਾਓ, ਜ਼ਰੂਰੀ ਨਹੀਂ ਕਿ ਵਕੀਲ ਦੇ ਰਾਹੀਂ ਜਾਣਾ, ਤੁਸੀਂ ਆਪ ਵੀ, ਬਹੁਤ ਸਿੰਪਲ ਪ੍ਰੋਸੈਸ ਹੈ, ਤੁਸੀਂ ਕਰ ਸਕਦੇ ਹੋ ਉਹਨਾਂ ਨੂੰ ਅਪਰੋਚ।
ਠੀਕ ਹੈ ਜੀ। ਦੋਸਤੋ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ, ਤੇ ਜੇ ਸਾਡਾ ਪ੍ਰੋਗਰਾਮ ਪਸੰਦ ਆਇਆ ਤਾਂ ਸਾਡੇ social media handle YouTube, Instagram, Facebook ਦੇ ਉੱਤੇ ਸਾਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।